ਰਾਮ ਕੋਇ ਖੁਦਾ।
ਦਰੋਣਾਚਾਰੀਆ ਦੇ ਵਿਦਿਆਰਥੀ ਭਾਵ ਸਿੱਖ ਨੇ। ਸਿੱਖ ਲਫ਼ਜ਼ ਕਦੇ ਵੀ ਇਸ ਨੂੰ ਰੰਗ ਰੂਪ ਵੱਲ ਨਾ ਲਿਜਾਇਆ ਕਰੋ, ਕਦੇ ਵੀ ਕਿਸੇ ਭੇਖ ਵੱਲ ਨਾ ਲਿਜਾਇਆ ਕਰੋ ਕਿ ਭਾਈ ਕਿ ਉਹ ਦੇਖੋ ਦਾੜ੍ਹੀ ਕੇਸ ਵਾਲੇ ਤੁਰੇ ਆਉਂਦੇ ਆ, ਸਿੱਖ ਤੁਰੇ ਆਉਂਦੇ ਆ। ਨਹੀਂ ਬਈ, ਉਹ ਗੁਰੂ ਨਾਨਕ ਸਾਹਿਬ ਨੇ ਦੇਖਣਾ ਕਿ ਉਹ ਸਾਹਮਣੇ ਕੌਣ ਤੁਰਿਆ ਆਉਂਦਾ ਵਾ, ਕਿ ਗੁਰੂ ਨਾਨਕ ਸਾਹਿਬ ਨੇ ਦੇਖਣਾ ਕਿ ਇਹ ਮੇਰੀ ਸਿੱਖਿਆਵਾਂ ਤੇ ਚੱਲਣ ਵਾਲਾ ਸਿੱਖ ਹੈ, ਇਹ ਮੇਰੀਆਂ ਸਿੱਖਿਆਵਾਂ ਤੇ ਚੱਲਦਾ ਵਾ, ਜੇ ਚੱਲਦਾ ਤੇ ਉਹ ਮੇਰਾ ਸਿੱਖ ਹੈ। ਮਨਾਉਣਾ ਕੀਹਤੋਂ ਆ? ਗੁਰੂ ਨਾਨਕ ਸਾਹਿਬ ਤੋਂ। ਦੁਨੀਆ ਤੋਂ ਨਹੀਂ ਮਨਾਉਣਾ, ਦੁਨੀਆ ਨੂੰ ਨਹੀਂ ਤੂੰ ਮਨਾ ਸਕਦਾ, ਨਾ ਹੀ ਕੋਸ਼ਿਸ਼ ਕਰੀਂ। ਦੁਨੀਆ ਦੇ ਚੱਕਰਾਂ 'ਚ ਨਹੀਂ ਬੰਦਾ ਪੈਂਦਾ ਰੱਬ ਦਾ ਪਿਆਰਾ। ਉਹ ਕਹਿੰਦਾ ਮੈਂ ਤੇਰੇ ਤੋਂ ਕੀ ਲੈਣਾ ਭਾਈ, ਮੇਰਾ ਸੰਬੰਧ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਮੈਂ ਤਾਂ ਉਹਨੂੰ ਮਨਾਉਣਾ ਕਿ ਮੈਂ ਤਾਂ ਕੇਵਲ ਤੋਂ ਕੇਵਲ ਗੁਰੂ ਨਾਨਕ ਸਾਹਿਬ ਦੀ ਨਿਗਾਹ ਦੇ ਵਿੱਚ ਉੱਚੇ ਹੋਣਾ, ਉਹਦੇ ਚਰਨਾਂ 'ਚ ਬਹਿਣਾ, ਕਿ ਉਹਦੇ ਜਦੋਂ ਮੈਂ ਚਰਨਾਂ ਨਾਲ ਜੁੜਾਂ, ਉਹ ਮੈਨੂੰ ਚਰਨਾਂ 'ਚ ਬੈਠੇ ਨੂੰ ਬਾਂਹ ਫੜ ਕੇ ਆਪਣੇ ਗਲੇ ਲਾਵੇ, ਨਾ ਕਿ ਉਹੀ ਚਰਨਾਂ ਦੇ ਨਾਲ ਲੱਤਾਂ ਨਾਲ ਧੱਕੇ ਮਾਰੇ, ਚੱਲ ਪਰੇ ਹਟ। ਕਿ ਜਿਹਦਾ ਸਾਡਾ ਤੇ ਉਹ ਮੁਹੱਬਤ ਨਾ ਹੋਵੇ ਨਾ, ਫਿਰ ਅਸੀਂ ਪਰੇ ਭਜਾਉਂਦੇ ਹਾਂ ਨਾ ਉਹਨੂੰ। ਪ੍ਰੇਮ ਮੁਹੱਬਤ ਕਦੋਂ ਬਣਦਾ? ਜਦੋਂ ਗੁਰੂ ਨਾਨਕ ਸਾਹਿਬ ਦੀ ਸਿੱਖਿਆਵਾਂ ਤੇ ਚੱਲਾਂਗੇ। ਅਸੀਂ ਆਮ ਹੀ ਕਹਿ ਦਿੰਦੇ ਹਾਂ ਕਿ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਨਾ, ਕਿ ਜਦੋਂ ਵੀ ਕੋਈ ਕਾਰਜ ਹੁੰਦਾ, ਐਸਾ ਨਹੀਂ ਬਈ ਸਿੱਖਾਂ ਨੂੰ ਲਿਆਓ, ਅੰਮ੍ਰਿਤਧਾਰੀਆਂ ਨੂੰ ਲਿਆਓ, ਇਹਨਾਂ ਤੋਂ ਕੀ ਲੈਣਾ ਬਈ, ਅਸੀਂ ਬਣਾਉਣਾ ਨਿਗੁਰੇ ਨੂੰ ਗੁਰੂ ਵਾਲੇ, ਕਿ ਨਿਗੁਰਿਆਂ ਨੂੰ ਲੈ ਕੇ ਆਓ ਬਈ ਹਾਜ਼ਰੀ ਦੇ ਵਿੱਚ। ਦੇਖੋ ਇਤਿਹਾਸ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ। ਸੱਜਣ ਕੌਣ ਹੈ? ਨਾਮ ਸੀ ਉਹਦੇ ਪਿੱਛੇ ਲੱਗਿਆ ਠੱਗ। ਸੱਜਣ ਠੱਗ ਕਿਉਂ ਕਹਿੰਦੇ ਸੀ? ਕਿ ਸਾਡੇ ਵਾਲਾ ਕੰਮ ਸੀ ਉਹਦਾ ਵੀ। ਮਨੋਂ ਕੁਸੁੱਧਾ ਕਾਲੀਆਂ ਬਾਹਰ ਚਿਟਵੀਆਂ, ਬਾਹਰੋਂ ਤਾਂ ਬੜਾ ਮਿੱਠਾ ਮਿੱਠਾ, ਪਰ ਜੋ ਵੀ ਉਹਦੀ ਸਰਾਂ ਦੇ ਵਿੱਚ ਆਉਂਦਾ, ਰਹਿਣ ਆਉਂਦਾ, ਉਹਨੂੰ ਦਵਾਈ ਪਿਲਾ ਕੇ ਕਿੱਦਾਂ ਕਰਕੇ ਮਾਰ ਦਿੰਦਾ ਸੀ, ਲੁੱਟ ਲੈਂਦਾ ਸੀ। ਹੁਣ ਗੁਰੂ ਨਾਨਕ ਸਾਹਿਬ ਨੇ ਇਹ ਨਹੀਂ ਸੋਚਿਆ ਕਿ ਮੈਂ ਫਲਾਣੇ ਡੇਰੇ ਤੇ ਜਾਵਾਂ, ਫਲਾਣੇ ਸਾਧ ਕੋਲ ਜਾਵਾਂ, ਉਹ ਮੇਰੀ ਕੈਟਾਗਰੀ ਦਾ ਵਾ, ਉਹ ਵੀ ਸਾਧ ਆ ਤੇ ਮੈਂ ਵੀ ਸਾਧ ਆ। ਨਾ, ਗੁਰੂ ਨਾਨਕ ਸਾਹਿਬ ਕਿਸ ਵਾਸਤੇ ਆਏ ਆ? ਕਹਿੰਦੇ ਮੈਂ ਤਾਂ ਪਾਪ ਨੂੰ ਖਤਮ ਕਰਨ ਵਾਸਤੇ ਆਇਆ। ਜਿਹੜਾ ਇਨਸਾਨ ਦੇ ਅੰਦਰ ਪਾਪ ਆ ਨਾ, ਗੁਰੂ ਨਾਨਕ ਸਾਹਿਬ ਨੇ ਪਾਪੀਆਂ ਤੋਂ ਕਿਨਾਰਾ ਨਹੀਂ ਕੀਤਾ ਜਾਂ ਪਾਪੀਆਂ ਨੂੰ ਖਤਮ ਨਹੀਂ ਕੀਤਾ, ਮਨੁੱਖ ਦੇ ਅੰਦਰ ਜੋ ਵਸਦਾ ਪਾਪ ਸੀ ਨਾ, ਉਹਨੂੰ ਖਤਮ ਕੀਤਾ।
ਤੇ ਜਿਹਦਾ ਨਾਮ ਸੱਜਣ ਸੀ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨਾਮ ਤੇਰੇ ਸੱਜਣ ਆ ਤੇ ਕੰਮ ਠੱਗਾਂ ਵਾਲੇ ਕਰੀ ਜਾਂਦਾ ਕਿ ਜਿਨ੍ਹਾਂ ਨੂੰ ਤੂੰ ਭਾਈ ਆਪਣੇ ਚਾਲ 'ਚ ਵਸਾ ਦਿੰਦਾ ਤੇ ਉਹਨਾਂ ਨੇ ਲੁੱਟੀ ਜਾ ਰਿਹਾ, ਮਾਰੀ ਜਾ ਰਿਹਾ ਵਾ, ਇਹ ਕੰਮ ਚੰਗੇ ਨਹੀਂ ਹੈ। ਐਸਾ ਪ੍ਰਭਾਵ ਪਿਆ ਬਚਨਾਂ ਤੇ, ਠੱਗ ਨਾਲੋਂ ਲਹਿ ਗਿਆ ਤੇ ਭਗਤ ਬਣ ਗਿਆ ਤੇ ਬੁਰਾਈ ਵੱਲ ਗਏ ਨੇ। ਜਿੱਥੇ ਭਾਈ ਮਾੜਾ ਕਰਮ ਹੁੰਦਾ ਸੀ, ਜਿੱਥੇ ਜਿੱਥੇ ਵੀ ਗਲਤ ਹੁੰਦਾ ਸੀ, ਭਾਵ ਜੋ ਜੋ ਗਲਤ ਕੰਮ ਕਰਦੇ ਸੀ, ਕੌਡੇ ਰਕਸ਼ਸ ਵਰਗੇ ਹੋ ਗਏ, ਭੂਮੀਆਂ ਚੋਰ ਵਰਗੇ ਹੋ ਗਏ। ਤਾਰੇ ਗਨੇ ਜਾਤ ਹੈ ਨਾ ਤਾਰੇ ਗਨੇ ਜਾਤ ਹੈ। ਕਹਿੰਦੇ ਜਿੰਨੇ ਅਸਮਾਨ 'ਚ ਤਾਰੇ ਆ ਗਿਣ ਲਾਂਗੇ, ਪਰ ਜਿੰਨੇ ਗੁਰੂ ਨਾਨਕ ਸਾਹਿਬ ਨੇ ਪਾਪੀ ਤਾਰ ਤੇ ਉਹਨਾਂ ਦਾ ਕੋਈ ਅੰਤ ਨਹੀਂ ਹੈ। ਧਰਮੀ ਬੰਦਾ ਇਹਨਾਂ ਚੱਕਰਾਂ ਦੇ ਵਿੱਚ ਨਹੀਂ ਪੈਂਦਾ ਹੁੰਦਾ ਕਦੇ ਵੀ। ਆਮ ਦੇਖਦੇ ਹਾਂ ਗੁਰਦੁਆਰਿਆਂ 'ਚ ਨਾ ਵੀ ਲੰਗਰ ਬਣਾਉਣਾ ਅੰਮ੍ਰਿਤਧਾਰੀ ਹੋਣ, ਉਹ ਭਾਈ ਜੋ ਆਉਂਦਾ ਅਸੀਂ ਉਹਨਾਂ ਨੂੰ ਗੁਰੂ ਵਾਲੇ ਬਣਾਉਣਾ ਵਾ, ਉਹਨਾਂ ਨੂੰ ਅਸੀਂ ਗੁਰੂ ਵਾਲੇ ਬਣਾਉਣਾ ਵਾ ਕਿ ਤੂੰ ਸੇਵਾ ਕਰ, ਰੰਗ ਲਾਗਤ ਲਾਗਤ ਲਗ ਆਏ। ਕਿ ਜਦੋਂ ਗੁਰੂ ਦੇ ਦਵਾਰ ਆਉਣਗੇ ਲੱਗਦਿਆਂ ਲੱਗਦਿਆਂ ਰੰਗ ਆਜੂ ਭਾਈ, ਕਿ ਰੰਗ ਲੱਗਣ ਲਾਉਣਾ ਭਾਈ ਇਸ ਤਾਂ ਉਹਨਾਂ ਨੂੰ। ਪਰ ਜਿਹੜੇ ਅਸੀਂ ਭਰਮ ਭੁਲੇਖਿਆਂ ਵਿੱਚ ਪੈਂਦੇ ਹਾਂ ਨਾ ਕਿ ਆਹ ਨਹੀਂ ਉਹ ਕਰਨਾ, ਇੱਕ ਨੂੰ ਤਾਂ ਮੈਂ ਕਹੀ ਤਾਂ ਭਾਈ ਜੇ ਇੰਨਾ ਹੀ ਤੈਨੂੰ ਪਿਆ ਨਾ, ਆਪਦੇ ਘਰੇ ਜਾ ਕੇ ਲੰਗਰ ਪਾਣੀ ਖਾ, ਇਹਨਾਂ ਚੱਕਰਾਂ 'ਚ ਨਹੀਂ ਪੈਣਾ। ਅਸੀਂ ਰੋਗੀਆਂ ਦੇ ਰੋਗ ਦੂਰ ਕਰਨੇ ਆ, ਤੇ ਜਿਹੜਾ ਤੰਦਰੁਸਤ ਆ ਉਹਨੂੰ ਰੋਗੀ ਨਹੀਂ ਕੋਈ, ਉਹਨੂੰ ਠੀਕ ਕੀ ਕਰੇਗਾ, ਉਹ ਤੋਂ ਅਸੀਂ ਕੀ ਲੈਣਾ ਬਈ। ਇੱਥੇ ਗੁਰੂ ਦੇ ਦਵਾਰ ਤੇ ਆਉਂਦਾ ਜੋ ਵੀ ਆਵੇ ਭਾਈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਇਹ ਜੋ ਅਸੀਂ ਮਨ ਮਤ ਵਾਲੀਆਂ ਗੱਲਾਂ ਕਰਦੇ ਹਾਂ ਨਾ, ਮੈਂ ਬਾਰ-ਬਾਰ ਇਹਨਾਂ ਨੂੰ ਅੱਗੇ ਨਿਮਰਤਾ ਸਹਿਤ ਬੇਨਤੀ ਕਰਦਾ ਨਾ ਕਿ ਭਾਈ ਇਹ ਜੋ ਤੁਹਾਡੇ ਅੰਦਰ ਵਾਲੀ ਗੱਲ ਹੈ ਨਾ, ਆਪਣੇ ਤੱਕ ਸੀਮਿਤ ਰੱਖੋ। ਤੁਸੀਂ ਆਪਣੇ ਆਪ ਨੂੰ ਸਵਾਰੋ, ਆਪਣੇ ਆਪ ਨੂੰ ਸ਼ੁੱਧ ਰੱਖੋ। ਦੁਨੀਆ ਨੂੰ ਅਸੀਂ ਵਿਗੜਿਆਂ ਨੂੰ ਸਿੱਧੇ ਰਸਤੇ ਤੇ ਪਾਉਣਾ, ਉਹਨਾਂ ਦੀਆਂ ਮਿੰਨਤਾਂ ਤਰਲੇ ਕਰਕੇ ਆਓ ਭਾਈ ਗੁਰੂ ਦੇ ਦਵਾਰ ਤੇ ਆਓ, ਸੇਵਾ ਕਰੋ। ਜੇ ਕਹੋਗਾ ਮੈਨੂੰ ਪਹਿਲਾਂ ਚਾਹ ਪਾਣੀ, ਹਾਂ ਠੀਕ ਹੈ ਠੀਕ ਹੈ ਛਕੋ ਜੀ, ਬਾਬਾ ਜੀ ਸਮੋਸੇ ਖਾਓ ਜੀ, ਤੂੰ ਰੱਬ ਵਾਲਾ ਬਣ, ਧਰਮੀ ਬਣ, ਇਹਦੇ ਨਾਲੋਂ ਵੱਡਾ ਪੁੰਨ ਕੋਈ ਵੀ ਨਹੀਂ ਹੈ। ਕਿ ਚਲੋ ਭਾਈ ਤੁਸੀਂ ਜਿੱਦਾਂ ਆਉਣਾ ਆਓ, ਕੀ ਖਾਣਾ ਦੱਸੋ, ਸਭ ਕੁਝ ਕਰਨਾ ਪੈਂਦਾ। ਇਹੀ ਆਦਤ ਪਾਈ ਸੀ ਨਾ ਬਾਬਾ ਫਰੀਦ ਜੀ ਮਾਤਾ ਨੇ ਆਪਣੇ ਬੱਚੇ ਨੂੰ ਧਰਮੀ ਬਣਾਉਣ ਦੀ ਖਾਤਰ ਨਾ ਰੋਜ਼ ਕਿਹਾ ਕਰੇ, ਪੁੱਤਰ ਨਮਾਜ਼ ਪੜ੍ਹ। ਹੁਣ ਉਹ ਬੱਚਾ ਸੀ ਭਾਈ, ਕਹਿੰਦੇ ਮਾਂ ਕੀ ਮਿਲੂ?
ਤੇ ਮਾਂ ਕਹਿੰਦੀ ਰੱਬ ਬਹੁਤ ਬਹੁਤ ਪਦਾਰਥ ਦਿੰਦਾ ਖਾਣ ਨੂੰ। ਹੁਣ ਮਾਤਾ ਨੇ ਕੀ ਕਰਨਾ, ਰੋਜ਼ ਜਿੱਥੇ ਨਮਾਜ਼ ਪੜ੍ਹਦਾ ਸੀ ਤੇ ਉੱਥੇ ਭਾਈ ਕੋਈ ਨਾ ਕੋਈ ਚੀਜ਼ ਰੱਖ ਦੇਣੀ, ਕਹਿੰਦੇ ਦੇਖ ਤੂੰ ਨਮਾਜ਼ ਪੜ੍ਹੀ ਹੈ, ਅੱਜ ਤੈਨੂੰ ਆਹ ਚੀਜ਼ ਦਿੱਤੀ, ਆਹ ਦਿੱਤਾ। ਤੇ ਇਸ ਤਰ੍ਹਾਂ ਲਿਵ ਲੱਗਦਿਆਂ ਲੱਗਦਿਆਂ ਸਮਾਂ ਬੀਤਦਾ ਗਿਆ ਨਾ, ਤੇ ਜਿੱਦਣ ਮਾਤਾ ਨੇ ਅੱਜ ਅਸਲ ਰਸ ਆ ਗਏ ਆ ਕਿ ਭਾਵੇਂ ਭਾਈ ਲਾਲਚ ਨੂੰ ਬੈਠੇ ਸੀ ਬਾਬਾ ਫਰੀਦ ਜੀ, ਭਾਵੇਂ ਇਸ ਕਰਕੇ ਬਹਿੰਦੇ ਸੀ ਕਿ ਅੱਜ ਮੈਨੂੰ ਮਠਿਆਈ ਮਿਲੂਗਾ, ਆਹ ਚੀਜ਼ ਮਿਲਣੀ ਆ ਖਾਣ ਨੂੰ, ਬਹਿੰਦੇ ਸੀ, ਪਰ ਅੱਜ ਇਸੇ ਲਾਲਚ ਤੋਂ ਬਾਹਰ ਹੋ ਗਈ, ਅਵਸਥਾ ਉੱਚੀ ਹੋ ਗਈ ਹੈ, ਅਵਸਥਾ ਉੱਚੀ ਹੋ ਗਈ ਹੈ। ਐਸੀ ਅਵਸਥਾ ਹੋ ਗਈ ਜਿੱਦਣ ਅੱਜ ਮਾਤਾ ਨੇ ਨਾ ਮਿੱਠੇ ਮੇਵੇ ਮੂਹਰੇ ਰੱਖ ਦਿੱਤੇ ਤੇ ਬਾਬਾ ਫਰੀਦ ਜੀ ਕਹਿੰਦੇ ਮਾਤਾ ਹੁਣ ਚੱਕ ਲੈ ਇਹਨਾਂ ਨੂੰ, ਕਹਿੰਦੇ ਹੁਣ ਲੋੜ ਨਹੀਂ ਇਹਨਾਂ ਦੀ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ ਸਭੇ ਵਸਤ ਮਿੱਠੀਆਂ। ਕਹਿੰਦੇ ਮਾਤਾ ਇਹ ਮੇਵੇ ਮਿੱਠੇ ਆ, ਸਭ ਕੁਛ ਹੈ, ਪਰ ਉਸ ਰਸ ਨਾਲੋਂ ਮਿੱਠੇ ਨਹੀਂ ਹੋ ਸਕਦੇ। ਰੱਬ ਨਾ ਪੁੱਜਣ ਤੁਧ। ਕਹਿੰਦੇ ਇਹ ਜਿਹੜਾ ਰੱਬ ਵਾਲਾ ਰਸ ਨਾ, ਇਹ ਇਦਾਂ ਹੀ ਆਉਂਦਾ ਹੁੰਦਾ ਭਾਈ ਕਿ ਜੋ ਰੱਬ ਦੀ ਭਗਤੀ ਹੈ ਇਹ ਸਿੱਧੇ ਨਹੀਂ ਆ ਜਾਂਦੀ ਕਿ ਅੱਜ ਹੀ ਆ ਜਾ ਭਾਈ ਤੂੰ ਬਸ ਬਣ ਜਾ ਬ੍ਰਹਮ ਗਿਆਨੀ। ਇਹ ਬਣਦਾ ਹੁੰਦਾ, ਇਹ ਲਾਉਣਾ ਪੈਂਦਾ ਸੰਸਾਰ ਨੂੰ, ਕਿਉਂਕਿ ਇਹ ਤਰੀਕੇ ਮੈਥਡ ਇਹ ਕੱਟੜਵਾਦ ਨਾਲ ਨਹੀਂ ਆਉਂਦੇ ਹੁੰਦੇ, ਇਹ ਸਤਿਗੁਰ ਦੀ ਮਿਹਰ ਨਾਲ ਆਉਂਦੇ ਆ ਕਿ ਦੁਨੀਆ ਨੂੰ ਭਾਈ ਤੂੰ ਸਿੱਧੇ ਮਾਰਗ ਤੇ ਪਾ। ਜੇ ਗਣਕਾ ਪਾਪਣ ਸੀ ਭਾਈ, ਉਸ ਨੂੰ ਮਹਾਤਮਾ ਨੇ ਉਹਦੇ ਕਰਮ ਤੋਂ ਨਹੀਂ ਹਟਾਇਆ, ਕਹਿੰਦੇ ਕਰੀ ਚੱਲ ਭਾਈ। ਕਹਿੰਦੇ ਜੇ ਮੈਂ ਤੂੰ ਰੋਕੂ ਤਾਂ ਰੁਕਣਾ ਥੋੜ੍ਹੀ ਹੈ। ਕਹਿੰਦੇ ਬਸ ਇੱਕ ਕਾਰਜ ਕਰ ਲੈ ਕਿ ਆਹ ਜਿਹੜਾ ਮੇਰਾ ਤੋਤਾ ਨਾ, ਇਹਨੂੰ ਆਪਣੇ ਕੋਲ ਰੱਖ। ਦੇਖੋ ਸੇਵਾ ਦਾ ਫਲ ਕਰਾਉਣ ਦਾ, ਰੱਬ ਦੇ ਪਿਆਰੇ ਇਹਨਾਂ ਕੋਲ ਮੈਥਡ ਤਰੀਕੇ ਹੁੰਦੇ ਆ ਬੰਦਗੀ ਕਰਾਉਣ ਦੇ। ਕਹਿੰਦੇ ਭਾਈ ਮੇਰੇ ਤੋਤੇ ਨੂੰ ਰਾਮ ਨਾਮ ਦੀ ਪੱਟੀ ਪੜ੍ਹਾਇਆ ਕਰ ਰੋਜ਼, ਜਦੋਂ ਵੀ ਬੁਲਾਉਣਾ ਉੱਠ ਗੰਗਾ ਰਾਮ ਜਪ ਰਾਮ ਰਾਮ। ਹੁਣ ਪੜ੍ਹਾਉਂਦੀ ਸੀ ਤੋਤੇ ਨੂੰ, ਕੰਮ ਸੀ ਸਾਰੇ ਮਾੜੇ ਦੇ ਮਾੜੇ, ਭਾਵ ਆਪਣਾ ਤਨ ਵੇਚਣਾ, ਵੇਸ਼ਿਆ ਦਾ ਕੰਮ ਕਰਨਾ, ਕਿ ਜੋ ਧਰਮ ਨੂੰ ਮਨਜ਼ੂਰ ਨਹੀਂ ਉਹ ਸਾਰੇ ਕੰਮ ਕਰਦੀ ਸੀ। ਪਾਪਾ ਕਹਿੰਦੇ ਗਣਕਾ ਪਾਪਣ ਹੋਏ ਕੇ, ਕਹਿੰਦੇ ਕਿੱਡੀ ਵੱਡੀ ਪਾਪਣ ਸੀ, ਕਹਿੰਦੇ ਐਡੀ ਵੱਡੀ ਪਾਪਣ ਸੀ ਭਾਈ ਉਹ, ਪਾਪਾਂ ਦਾ ਗਲ ਹਾਰ ਪਰੋਤਾ। ਕਹਿੰਦੇ ਪਾਪਾਂ ਦਾ ਹਾਰ ਤਾਂ ਉਹਦੇ ਗਲ 'ਚ ਪਿਆ ਹੋਇਆ ਸੀ, ਐਡੇ ਵੱਡੇ ਸੀ। ਪਰ ਜੁਗਤੀ, ਰੱਬ ਦੇ ਪਿਆਰਿਆਂ ਕੋਲ ਜੁਗਤੀਆਂ ਹੁੰਦੀਆਂ ਨੇ ਕਿ ਕਿਸੇ ਨੂੰ ਕਿਵੇਂ ਧਰਮ ਦੇ, ਕਿਵੇਂ ਇਸ ਨੂੰ ਭਾਈ ਸੇਵਾ ਕਰਵਾਉਣੀ ਹੈ।
ਕਹਿੰਦੇ ਭਾਈ ਇਸ ਤੋਤੇ ਨੂੰ ਤੂੰ ਰਾਮ ਨਾਮ ਜਪਾਇਆ ਕਰ ਬਸ, ਤੂੰ ਕੁਛ ਨਾ ਛੱਡ, ਜੇ ਕੁਛ ਕਰਨਾ ਹੈ ਕਰੀ ਚੱਲ, ਬਸ ਰਾਮ ਰਾਮ ਕਹਤੇ ਹੈ। ਕਹਿੰਦੇ ਜੋ ਰਾਮ ਰਾਮ ਕਰਦੇ ਆ ਕਰਦੇ ਆ ਪਤਾ ਨਹੀਂ ਲੱਗਿਆ ਕਦੋਂ ਰਾਮ ਦੀ ਹੋ ਗਈ। ਉਸੇ ਤਰ੍ਹਾਂ ਹੀ ਭਾਈ ਜਦੋਂ ਅਸੀਂ ਧਰਮ ਦੀ ਗੱਲ ਕਰਦੇ ਹਾਂ, ਧਰਮ ਸਥਾਨ ਦੀ ਗੱਲ ਕਰਦੇ ਹਾਂ, ਤੂੰ ਕਰ ਸਹੀ ਬਈ, ਪਤਾ ਨਹੀਂ ਕਦੋਂ ਉਹਨੇ ਸਾਡੇ ਵਿੱਚੋਂ ਉੱਠ ਕੇ ਮਹਾਤਮਾ ਬਣ ਜਾਣਾ ਬਈ। ਪਰ ਜੇ ਅਸੀਂ ਪਹਿਲਾਂ ਹੀ ਕਹੀਏ ਤੂੰ ਮਹਾਤਮਾ ਬਣ ਕੇ ਆ, ਇਹਦਾ ਮਤਲਬ ਹੈ ਅਸੀਂ ਅਗਿਆਨੀ ਹੈ। ਅਸੀਂ ਮਹਾਤਮਾ ਨੂੰ ਮਹਾਤਮਾ ਥੋੜ੍ਹੀ ਬਣਾਉਣਾ। ਅਸੀਂ ਜੋ ਗੁਰਮਤਿ ਦੇ ਰਾਹ ਤੋਂ ਭਟਕੇ ਹੋਏ ਆ, ਉਹ ਕੁਛ ਵੀ ਕਹਿੰਦੇ ਆ, ਭਾਵੇਂ ਤੈਨੂੰ ਬੁਰਾ ਹੀ ਕਹਿੰਦੇ ਆ, ਗਾਲਾਂ ਹੀ ਕੱਢੀ ਜਾਣ, ਕੁਛ ਕਰੀ ਜਾਣ, ਬਾਬਾ ਆਹ ਖਿਲਾ ਦਿਓ, ਠੀਕ ਆ ਜੀ, ਖਾਓ ਜੀ, ਖਾਓ ਜੀ। ਇੱਕ ਦਿਨ ਭਾਈ ਉਹੀ ਤੇਰੇ ਚਰਨੀਂ ਪੈਣਗੇ ਕਿ ਵੀ ਤੁਹਾਡੀ ਕਿਰਪਾ ਦੇ ਨਾਲ ਸਾਨੂੰ ਸਤਿਗੁਰ ਦੇ ਅਸਲ ਸੱਚ ਦਾ ਪਤਾ ਲੱਗੇ ਹੈ, ਗੁਰਮਤਿ ਦੀ ਮੱਤ ਆ ਗਈ ਹੈ, ਅਸੀਂ ਮੱਤ ਦੇਣੀ ਹੈ ਕਿ ਆਓ ਭਾਈ ਜੀ ਸਦਕੇ ਆਓ। ਜੇ ਅਸੀਂ ਪਹਿਲਾਂ ਹੀ ਉਹਨਾਂ ਦੇ ਉੱਤੇ ਆਹ ਬੰਦਿਸ਼ਾਂ ਲਾ ਦਿੰਦੇ ਹਾਂ ਨਾ, ਮਾਫ ਕਰਨਾ, ਜਿਹੜੇ ਕੱਟੜਵਾਦ ਨੇ ਨਾ, ਇਹਨਾਂ ਨੇ ਬੇੜਾ ਗਰਕ ਕੀਤਾ ਪਿਆ ਦੁਨੀਆ ਦਾ, ਖਾਸ ਤੌਰ ਸਿੱਖਾਂ ਦੇ ਵਿੱਚ। ਇਹਨਾਂ ਨੂੰ ਮੈਂ ਬਾਰ-ਬਾਰ ਕਹਿਣਾ ਹੁੰਦਾ, ਤੁਹਾਡੇ ਕੋਲ ਜੇ ਇੰਨੇ ਗੁਣ ਗਿਆਨ ਆ, ਚਲੋ ਬਈ ਆ ਜਾਓ, welcome, ਥੋੜ੍ਹਾ ਜਿਹਾ ਆਪਾਂ ਪ੍ਰੈਕਟੀਕਲ ਕਰਕੇ ਦੇਖੀਏ ਵੀ ਮੇਰੇ ਕੋਲ ਤਾਂ ਵੀ ਮੈਂ ਤਾਂ ਦਾਸ ਨੇ ਅੱਜ ਤੱਕ ਐਸਾ ਕੋਈ ਪਖੰਡ ਨਹੀਂ ਕਰਦਾ, ਅਜੇ ਦੁਨੀਆ ਕਰੀ ਫਿਰਦੀ ਏ। ਮੈਂ ਕਦੇ ਮਹਾਰਾਜ ਨੂੰ ਲੈ ਕੇ ਨਹੀਂ ਆਇਆ, ਲੈ ਮਹਾਰਾਜ ਠੰਡ ਤੇ ਨਹੀਂ ਲੱਗ ਗਈ ਤੈਨੂੰ, ਕੰਬਲ ਦੇ ਦਾਂ। ਦੁਨਿਆਵੀ ਰੀਤ ਮੁਤਾਬਕ ਕਰਨਾ ਕਰ ਲਈਦਾ ਵਾ, ਪਰ ਸਤਿਗੁਰੂ ਪਾਤਸ਼ਾਹ ਨੂੰ ਇਸ ਲਈ ਨਹੀਂ, ਮਹਾਰਾਜ ਕੀ ਖਾਓਗੇ ਅੱਜ, ਹੱਥ ਧੋ ਲਓ। ਇਹ ਜੇ ਪਖੰਡ ਨੇ ਸਾਰੇ। ਔਰ ਜੋ ਕਰਦੇ ਇਹਨਾਂ ਨੂੰ ਬਾਰ-ਬਾਰ ਕਹਿਣਾ, ਤੁਸੀਂ ਭਾਈ ਇੰਨੇ ਬ੍ਰਹਮ ਗਿਆਨੀ ਹੋ, ਇੱਕ ਅਰਦਾਸ ਹੀ ਕਰ ਦਿਓ ਕਿ ਜਾਂ ਤਾਂ ਮੇਰਾ ਖਾਤਮਾ ਹੋ ਜਾਵੇ ਜਾਂ ਸੁਧਰ ਜਾਵਾਂ। ਵੀ ਜੇ ਤੁਹਾਡੇ ਵਿੱਚ ਹੁਣ ਬਹੁਤੇ ਹੁੰਦੇ ਨਾ ਬਾਣੀ ਵਾਲੇ, ਜਿਹੜੇ ਕ੍ਰਿਟੀਸਾਈਜ਼ ਕਿੰਤੂ ਪਰੰਤੂ ਕਰਨ ਵਾਲੇ ਬਹੁਤੇ ਹੁੰਦੇ ਆ, ਇਹਨਾਂ ਨੂੰ ਬਾਰ-ਬਾਰ ਇਹੀ ਗੱਲ ਕਹੀਦੀ ਹੈ, ਉਹ ਭਾਈ ਸਾਹਿਬ ਤੇਰੇ ਕੋਲ ਇੰਨਾ ਵੱਡਾ ਗਿਆਨ ਹੈ, ਸਿੱਧੀ ਤੇਰੀ ਗੁਰੂ ਨਾਨਕ ਸਾਹਿਬ ਨਾਲ ਗੱਲ ਹੈ, ਇੱਕ ਅਰਦਾਸ ਕਰਕੇ ਮੇਰਾ ਸੁਧਾਰ ਹੀ ਕਰ ਦੇ ਕਿ ਮੈਂ ਵੀ ਗੁਰਮਤਿ ਦੇ ਰਾਹ 'ਚ ਪੈ ਪਵਾਂ। ਜੇ ਤੇ ਇੰਨੀ ਸਮਰੱਥਾ ਕਰਨ ਦੀ ਨਹੀਂ ਹੈ, ਫਿਰ ਤੂੰ ਕਾਹਦਾ ਬ੍ਰਹਮ ਗਿਆਨੀ, ਤੂੰ ਵੀ ਸਾਡੇ ਵਰਗਾ ਹੀ ਹੈ। ਐਵੇਂ ਦੁਨੀਆ ਨੂੰ ਮਨਮਤ ਦੇ ਰਾਹ ਦੇ ਉੱਤੇ ਤੋਰੀ ਫਿਰਦੇ ਹਾਂ ਅਸੀਂ, ਚਲਾਏ ਫਿਰਦੇ ਹਾਂ। ਉਹ ਭਾਈ ਜੋ ਜਿੱਦਾਂ ਦੀ ਸੇਵਾ ਕਰਦਾ ਕਿ ਕਰ ਭਾਈ, ਬੰਦਾ ਨਹਾਤਾ ਧੋਤਾ ਹੋਵੇ, ਸਾਫ ਸੁਥਰਾ ਹੋਵੇ, ਨਹੁੰ ਕੱਟੇ ਹੋਣ, ਸਿਰ ਢੱਕਿਆ ਹੋਵੇ ਬੀਬੀਆਂ ਦਾ ਪ੍ਰਸ਼ਾਦਾ ਨਾਲ, ਪਰ ਇਹ ਤੀ ਹੈ ਨਹੀਂ ਬਈ। ਕਦੇ ਕਹਿਣਗੇ ਜੀ ਸੁਰਖੀਆਂ ਕਿਉਂ ਲਾਈਆਂ, ਇਹਨਾਂ ਨੇ ਪਾਲਸ਼ ਲਾਈ ਆ, ਆਹ ਕੀਤਾ ਉਹ ਕੀਤਾ। ਜਿਹੜੀ ਗੱਲ ਦਾ ਪਤਾ ਰਤੀ ਨਹੀਂ ਪਤਾ ਹੁੰਦਾ ਨਾ ਇਹਨਾਂ ਨੂੰ, ਉਹਦੀਆਂ ਗੱਲਾਂ ਕਰੀ ਜਾਣ ਜੀ। ਹੁਣ ਐਸੇ ਮਨਮਤ ਹੈ, ਕੱਲ੍ਹ ਪਰਸੋਂ ਦੇ ਨਾ ਹੁਣ ਮਸਲਾ ਚੱਲ ਰਿਹਾ ਨਾ ਇੱਕ, ਉਹ ਪੰਜਾਬੀ ਫਿਲਮ ਬਣੀ ਹੈ, ਧਾਰਮਿਕ ਆ ਭਾਈ।
ਹੁਣ ਜਿਹਨੇ ਹਟਾਈ ਨਹੀਂ ਹਟਾਈ, ਚਲੋ ਛੱਡੋ, ਵਿਸ਼ੇ ਵੱਖਰੀ ਗੱਲ ਹੈ। ਇੱਕ ਬੰਦੇ ਨੇ ਗੱਲ ਕੀਤੀ, ਕਹਿੰਦੇ ਵੀ ਉਹ ਸੈਕਟਰ ਨੇ ਮੁੱਛਾਂ ਤੇ ਹੱਥ ਫੇਰਿਆ, ਇਤਿਹਾਸ 'ਚ ਲਿਖਿਆ ਨਹੀਂ ਹੋਇਆ। ਹੁਣ ਧਿਆਨ ਦੇਣਾ, ਕਹਿੰਦਾ ਵੀ ਇਤਿਹਾਸ ਤਾਂ ਇਹ ਗੱਲ ਲਿਖੀ ਨਹੀਂ ਕਿ ਸਿੰਘ ਮੁੱਛਾਂ ਤੇ ਹੱਥ ਫੇਰਦੇ ਸੀ। ਫਿਰ ਮੈਂ ਉਹਨੂੰ ਸਵਾਲ ਕੀਤਾ, ਮੈਂ ਕਿਹਾ ਇਤਿਹਾਸ ਵਿੱਚ ਤਾਂ ਇਹ ਵੀ ਨਹੀਂ ਲਿਖਿਆ ਸੀ ਕਿ ਸਿੱਖ ਸੰਡਾਸ ਜਾਂਦੇ ਸੀ। ਹੁਣ ਇਸ ਗੱਲ ਨੂੰ ਉਹਨੂੰ ਚਿੰਤਾ ਪੈ ਗਈ, ਇਹ ਕੀ ਹੁੰਦਾ, ਕਿਉਂਕਿ ਗੱਲ ਮਾੜੀ ਮੋਟੀ ਤਾਂ ਬੰਦਾ ਕਹੇ ਨਾ, ਹੁਣ ਭਾਸ਼ਾਵਾਂ ਕਿੰਨੀਆਂ ਨੇ, ਜਦੋਂ ਇਹ ਲਫ਼ਜ਼ ਮੈਂ ਵਰਤੇ, ਕਹਿੰਦੇ ਇਹ ਕੀ ਹੁੰਦਾ ਜੀ? ਮੈਂ ਕਿਹਾ ਦਿੰਨਾ ਗਿਆਨ ਆ, ਤੈਨੂੰ ਇਸ ਗੱਲ ਦਾ ਨਹੀਂ ਪਤਾ। ਉਹ ਸੰਡਾਸ ਕਹਿੰਦੇ ਆ ਭਾਈ ਮਲ ਮੂਤਰ ਨੂੰ, ਗੰਦਗੀ ਨੂੰ। ਜੋ ਅਸੀਂ ਅੰਮ੍ਰਿਤ ਵੇਲੇ ਜਾਂਦੇ ਹਾਂ ਨਾ, ਪੇਟ ਸਾਫ਼ ਕਰਦੇ ਹਾਂ ਕਿ ਟਾਇਲਟ ਵਗੈਰਾ ਆਪਾਂ ਜਾਂਦੇ ਹਾਂ, ਇਸ ਨੂੰ ਮਹਾਰਾਸ਼ਟਰ ਵਿੱਚ ਸੰਡਾਸ ਕਹਿੰਦੇ ਆ। ਕਹਿੰਦੇ ਭਾਈ ਤੁਸੀਂ ਤਾਂ ਬਹੁਤ ਕੁਝ ਜਾਣਦੇ ਹੋ। ਜਾਣਦੇ ਨਹੀਂ ਭਾਈ, ਸਤਿਗੁਰੂ ਪਾਤਸ਼ਾਹ ਦੀ ਕਿਰਪਾ ਜੋ ਕੁਛ ਹੈ। ਮੈਂ ਕਿਹਾ ਇਹ ਵੀ ਨਹੀਂ ਲਿਖਿਆ ਹੋਇਆ ਵੀ ਸਿੱਖ ਜਾਂਦੇ ਹੁੰਦੇ ਸੀ, ਪਰ ਇਹ ਤਾਂ ਜਾਣਦਾ ਵੀ ਜਾਂਦੇ ਸੀਗੇ। ਕਹਿੰਦੇ ਹਾਂਜੀ, ਇਹ ਤਾਂ ਜਾਂਦੇ ਹੀ ਜਾਂਦੇ ਹੁੰਦੇ ਆ। ਫਿਰ ਮੈਂ ਕਿਹਾ ਭਾਈ ਆਹ ਕਿਹੜੀਆਂ ਗੱਲਾਂ ਗਿਆਨ ਦੀਆਂ, ਮੁੱਛਾਂ ਤੇ ਹੱਥ ਫੇਰਤਾ ਨਹੀਂ ਫੇਰਿਆ, ਵੀ ਭਲਾ ਇਹ ਗੱਲਾਂ ਗੁਰਬਾਣੀ 'ਚ ਲਿਖਣ ਵਾਲੀਆਂ ਜਾਂ ਇਤਿਹਾਸ 'ਚ ਲਿਖਣ ਵਾਲੀਆਂ ਹੁੰਦੀਆਂ ਨੇ। ਭਾਵ ਅਸੀਂ ਮਨਮਤ ਦੇ ਰਾਹ ਤੁਰੇ ਪਏ ਆ, ਪਤਾ ਕੱਖ ਵੀ ਨਹੀਂ ਹੁੰਦਾ ਸਾਨੂੰ, ਕਿ ਪਤਾ ਸਾਨੂੰ ਕੱਖ ਵੀ ਨਹੀਂ ਹੁੰਦਾ ਹੈਗਾ। ਹੁਣ ਅਸੀਂ ਦਸਤਾਰ ਦੇ ਉੱਤੇ ਬੜਾ ਮਾਣ ਕਰਦੇ ਹੁੰਦੇ ਹਾਂ ਕਿ ਇਸ ਸੰਸਾਰ ਦੇ ਵਿੱਚ ਕੇਵਲ ਤੋਂ ਕੇਵਲ ਸਿੱਖ ਹੀ ਬੰਨ੍ਹਦੇ ਆ, ਰਾਜਸਥਾਨੀ ਬੰਨ੍ਹਦੇ ਨੇ ਭਾਈ, ਅਫਰੀਕਨ ਲੋਕ ਵੀ ਬੰਨ੍ਹਦੇ ਨੇ। ਐਸੇ ਵੀ ਦੁਨੀਆ 'ਚ ਘੁੰਮੋਗੇ ਤਾਂ ਪਤਾ ਲੱਗੇਗਾ ਨਾ ਵੀ ਕੌਣ ਕੌਣ ਬੰਨ੍ਹਦਾ। ਔਰ ਦਸਵੇਂ ਪਾਤਸ਼ਾਹ ਤੋਂ ਪਹਿਲਾਂ ਇਹ ਜਿਹੜੀ ਦਸਤਾਰ ਸੀ, ਰਾਜੇ ਮਹਾਰਾਜਿਆਂ ਦੇ ਸਿਰ ਦੀ ਤਾਜ ਹੁੰਦੀ ਸੀ, ਸ਼ਾਨ ਹੁੰਦੀ ਸੀ। ਪਰ ਪਾਤਸ਼ਾਹ ਨੇ ਤੈਨੂੰ ਰਾਜਾ ਬਣਾ ਦਿੱਤਾ। ਪਰ ਇਹ ਨਹੀਂ ਕਹਿ ਸਕਦਾ ਕਿ ਭਾਈ ਇਹ ਸਾਡੇ ਕੋਲ ਹੀ ਉਤਪੰਨ ਹੀ ਅਸੀਂ ਖੋਜ ਹੀ ਅਸੀਂ ਕੀਤੀ ਹੈ। ਇਹਦੇ ਤੇ ਬੜੇ ਕਿੰਤੂ ਪਰੰਤੂ ਕਰਦੇ ਆ। ਭਾਵ ਰੱਤੀ ਭਰ ਗਿਆਨ ਨਹੀਂ ਹੁੰਦਾ ਇਹਨਾਂ ਨੂੰ ਕਿਸੇ ਗੱਲ ਦਾ। ਬਸ ਤੂੰ ਬੋਲਿਆ ਮੈਂ ਹੀ ਬੋਲਦਾ, ਇੱਕ ਨੇ ਪੋਸਟ ਪਾਤੀ ਮੈਂ ਵੀ ਬਣਾ ਕੇ ਪਾ ਦੇਵਾਂ। ਉਹ ਭਾਈ ਪਹਿਲਾਂ ਚੀਜ਼ ਦੇਖੋ, ਜਿਹੜੀਆਂ ਚੀਜ਼ਾਂ ਮਨ ਮੱਤ ਵਾਲੀਆਂ ਰੋਕੋ ਤਾਂ ਉਹਨਾਂ ਨੂੰ ਜਾ ਕੇ ਭਾਈ। ਜਿੰਨੇ ਵੀ ਜਥੇਬੰਦੀਆਂ ਤੁਰੀਆਂ ਫਿਰਦੇ ਹੁੰਦੇ ਨੇ, ਤੇ ਮੈਂ ਵਾਰ-ਵਾਰ ਗੱਲ ਕਰਦਾ ਨਾ, ਉਹ ਭਾਈ ਦੂਜਿਆਂ ਨੂੰ ਛੱਡੋ, ਪਹਿਲਾਂ ਆਪਣੇ ਨੂੰ ਸੁਧਾਰੋ ਜਾ ਕੇ। ਆ ਜਿਹੜੇ ਗੁਰਦੁਆਰੇ ਧਾਮਾਂ ਦੇ ਉੱਤੇ ਭਾਈ ਸਰਟੀਫਿਕੇਟ ਤੇ ਦੇਖ ਕੇ ਵੀ ਭਾਈ ਕਿ ਤੂੰ ਐਸਸੀ ਹੈ, ਪਹਿਲਾਂ ਲਿਆ ਵੀ ਆਧਾਰ ਕਾਰਡ ਸਰਟੀਫਿਕੇਟ ਲੈ ਕੇ ਆਪਣਾ, ਦੇਖੀਏ ਵੀ ਤੂੰ ਕੌਣ ਹੈ, ਤਦ ਅੰਦਰ ਵੜਦੇ ਆ, ਤਦ ਪਾਠ ਦਿੰਦੇ ਆ, ਤਦ ਤੂੰ ਭਾਈ ਪਾਠ ਕਰ। ਇਹ ਅੱਖੀਂ ਦੇਖੀ ਹੋਏ ਆ ਕਿ ਇਹ ਗੱਲਾਂ ਬੀਤੀਆਂ ਹੋਈਆਂ ਨੇ ਭਾਈ।
ਇਹ ਹੱਡ ਬੀਤੀਆਂ ਹੋਈਆਂ, ਜੱਗ ਬੀਤੀਆਂ ਨਹੀਂ ਸੁਣਾ ਰਹੇ ਵੀ ਐਸਾ ਵੀ ਲੋਕ ਕਰਦੇ ਆ। ਉਹ ਤਾਂ ਹਰ ਜਗ੍ਹਾ ਹੀ ਚੱਲਦਾ, ਹੁਣ ਵੀ ਕਿਹੜਾ ਨਹੀਂ ਚੱਲਦੇ, ਬੰਦ ਹੋ ਗਏ ਭਾਈ। ਉਹ ਤਾਂ ਜਿੱਥੇ ਮਰਜ਼ੀ ਦੇ ਲਓ, ਆਂਢ ਗੁਆਂਢ ਜਿੱਥੇ ਮਰਜ਼ੀ ਦੇਖ ਲਓ, ਆਪਣੇ ਘਰ ਦੇਖ ਲਓ, ਚਾਹੇ ਜਾਤਾਂ ਪਾਤਾਂ ਕਿਉਂ ਨਹੀਂ ਹੈ, ਹੈਗੀਆਂ, ਮੰਨਦੇ ਹੋ ਤੁਸੀਂ ਤੇ ਗੁਰੂ ਨਾਨਕ ਦੇ ਸਿੱਖ ਨਹੀਂ। ਤੁਸੀਂ ਗੁਰੂ ਨਾਨਕ ਦੇ ਸਿੱਖ ਨਹੀਂ ਤੇ ਅਸੀਂ ਤੁਹਾਡੀ ਕੀ ਮੰਨਣੀ ਹੈ ਬਈ? ਮੰਨਾਂਗੇ ਤਾਂ ਜੇ ਤੁਸੀਂ ਗੁਰੂ ਨਾਨਕ ਸਾਡੇ ਪਿਤਾ ਦੀਆਂ ਮੰਨੋਗੇ। ਜੇ ਤੁਸੀਂ ਨਹੀਂ ਮੰਨਦੇ ਤਾਂ ਫਿਰ ਅਸੀਂ ਤੁਹਾਡੀ ਨਹੀਂ ਮੰਨਣੀ ਕਿਸੇ ਦੀ ਬਈ। ਹੁਣ ਐਸਾ ਕੁਝ ਚੱਲਦਾ ਨਾ ਬਹੁਤ ਕੁਝ ਕਿ ਜੇ ਰੋਕਣਾ ਤਾਂ ਭਾਈ ਇਹਨਾਂ ਚੀਜ਼ਾਂ ਨੂੰ ਰੋਕੋ, ਇਹਨਾਂ ਚੀਜ਼ਾਂ ਨੂੰ ਰੋਕੋ ਜਾ ਕੇ, ਉਹਨਾਂ ਡੇਰਿਆਂ ਉੱਤੇ ਖੜੋ ਜਾ ਕੇ, ਡਰ ਲੱਗਦਾ ਲੱਤਾਂ ਕੰਬਦੀਆਂ ਕਿ ਜਿਹੜੇ ਕਹਿੰਦੇ ਲਓ ਜੀ ਪਾਣੀ ਲੈ ਜਾ, ਆਹ ਜੁੱਤੀ ਸਿਰ ਤੇ ਘੁਮਾ ਲਾ, ਇਹਦੇ ਨਾਲ ਰੋਗ ਕੱਟੇ ਜਾਣਗੇ। ਇਹ ਜਿਹੀਆਂ ਚੀਜ਼ਾਂ ਦਾ ਖਾਤਮਾ ਕਰੋ ਜਾ ਕੇ। ਇਹ ਚੀਜ਼ਾਂ ਖਤਮ ਹੋ ਗਈਆਂ ਤੇ ਬਾਕੀ ਭਾਈ ਆਪਣੇ ਆਪ ਹੀ ਖਤਮ ਹੋ ਜਾਂਦਾ ਹੈ। ਸਾਰੀ ਮਨਮਤ ਖਤਮ ਹੋ ਜਾਊਗੀ ਤੁਸੀਂ ਜਿੱਦਣ ਖੁਦ ਛੱਡ ਦੋਗੇ। ਹੁਣ ਜਦੋਂ ਭਾਈ ਤੁਸੀਂ ਮਨਮਤ ਲਈ ਕੰਮ ਕਰਦੇ ਆ ਤੇ ਦੁਨੀਆ ਤੇ ਕਹਿੰਦੀ ਹੈ ਠੀਕ ਹੈ ਭਾਈ ਇੱਥੇ ਇਹ ਚੀਜ਼ ਵਿਕਦੀ ਹੈ, ਕਿ ਇੱਥੇ ਚੀਜ਼ ਵਿਕਦੀ ਹੈ, ਆਪਾਂ ਵੀ ਜਾ ਕੇ ਆਪਣਾ ਕਾਰੋਬਾਰ ਤੋਰੀਏ, ਤਾਂ ਹੀ ਲੋਕ ਆਉਂਦੇ ਆ ਭਾਈ ਇੱਧਰ ਨੂੰ। ਜੇ ਪਤਾ ਲੱਗੇ ਨਹੀਂ ਬਈ ਉਹ ਤਾਂ ਅਸਲੀ ਸਿੱਖ ਨੇ, ਉਹ ਨਹੀਂ ਕਿਸੇ ਦੀ ਸੁਣਦੇ ਤੇ ਕੋਈ ਆਵੇ ਨਾ। ਤਾਂ ਹੀ ਤਾਂ ਭਾਈ ਕਦੇ ਕੋਈ ਕਿੱਥੋਂ ਆ ਜਾਂਦਾ, ਕਦੇ ਨੂਰ ਮਹਿਲੀ ਆ ਗਿਆ, ਕਦੇ ਕੋਈ ਆ ਗਿਆ, ਆ ਜਾਂਦੇ ਆ ਨਾ। ਇਹਨੂੰ ਲਿਆਉਣ ਵਾਲੇ ਤੁਸੀਂ ਹੋ, ਕਿਉਂਕਿ ਤੁਸੀਂ ਮਨਮਤ ਦੇ ਰਾਹ ਤੁਰੇ ਹੋਏ ਆ। ਇਹਨਾਂ ਨੂੰ ਭਾਈ ਰੋਕਿਆ ਕਰੋ। ਜੇ ਰੋਕਣਾ ਨਾ, ਜੇ ਤੁਹਾਨੂੰ ਲੱਗਦਾ ਕਿ ਅਸੀਂ ਬੜਾ ਧਰਮ ਦਾ ਕਰਮ ਕਰਦੇ ਹਾਂ, ਤੇ ਇਹ ਚੀਜ਼ਾਂ ਨੂੰ ਰੋਕੋ। ਆ ਜਿਹੜੀਆਂ ਤੁਸੀਂ ਕਰਦੇ ਫਿਰਦੇ ਹੋ ਨਾ, ਇਹਨਾਂ ਦਾ ਕੋਈ ਮਤਲਬ ਨਹੀਂ ਹੈ, ਇਹ ਤਾਂ ਤੁਸੀਂ ਧਰਮ ਦਾ ਨੁਕਸਾਨ ਕਰਦੇ ਫਿਰਦੇ ਹੋ। ਕਿ ਭਾਵ ਸਾਨੂੰ ਗੁਰੂ ਦੀ ਮੱਤ ਨਹੀਂ ਪਤਾ, ਗਿਆਨ ਪਤਾ ਨਹੀਂ ਹੁੰਦਾ ਸਾਨੂੰ ਕੋਈ ਕਿ ਅਸੀਂ ਕਰਨਾ ਕੀ ਹੈ, ਨਹੀਂ ਕੀ ਕਰਨਾ, ਸਾਨੂੰ ਗੁਰੂ ਸਾਡਾ ਕੀ ਕਹਿੰਦਾ, ਬਚਨਾਂ ਤੇ ਨਹੀਂ ਚੱਲਦੇ ਭਾਈ। ਤਾਂ ਹੀ ਤਾਂ ਭਾਈ ਆਹ ਹਾਲਾਤ ਨੇ, ਇਹ ਹਾਲਾਤਾਂ ਵੱਲ ਨਿਗਾਹ ਮਾਰਿਆ ਕਰੋ ਪਹਿਲਾਂ। ਪਹਿਲਾਂ ਜੇ ਜਿਹੜੇ ਕੌਮ ਦੇ ਹਾਲਾਤ ਨੇ, ਕਿਉਂਕਿ ਅਸੀਂ ਗੁਰਬਾਣੀ ਨੂੰ ਨਾ, ਇਸ ਨੂੰ ਇੱਕ ਪਰਸਨਲ ਪ੍ਰਾਪਰਟੀ ਬਣਾ ਕੇ ਰੱਖਿਆ ਹੋਇਆ ਵਾ, ਤੂੰ ਨਹੀਂ ਕਰ ਸਕਦਾ। ਜਿਹੜੀ ਗੁਰਬਾਣੀ ਸੰਸਾਰ ਦੀ ਹੈ, ਸੰਸਾਰ ਦੇ ਭਲੇ ਵਾਸਤੇ ਹੈ, ਇਹਨੂੰ ਭਾਵੇਂ ਕੋਈ ਵੀ ਪੜ੍ਹ ਸਕੇ ਭਾਈ, ਹਿੰਦੂ, ਮੁਸਲਮਾਨ, ਅੰਗਰੇਜ਼, ਜੋ ਮਰਜ਼ੀ, ਅਰਬੀ, ਜਿੱਦਾਂ ਮਰਜ਼ੀ ਪੜ੍ਹਨ ਭਾਈ। ਤੇ ਜਿਹੜੇ ਤਰੀਕੇ ਅਸੀਂ ਵਰਤੀ ਜਾਂਦੇ ਨਾ ਵਿੱਚ ਆਪਣੇ ਆਪਣੇ ਆ ਦਿਮਾਗ ਲਾਏ ਹੋਏ ਨੇ ਵਿੱਚ, ਇਹਨਾਂ ਨੇ ਭਾਈ ਧਰਮ ਦਾ ਨੁਕਸਾਨ ਕੀਤਾ। ਜੇ ਧਰਮ ਦਾ ਨੁਕਸਾਨ ਹੈ ਤੇ ਰੱਬ ਦਾ ਵੀ ਕਿਹੜਾ ਨਹੀਂ ਹੋਣਾ। ਤਾਂ ਇਹ ਤਾਂ ਰੋਂਦੇ ਰੁਲਦੇ ਫਿਰਦੇ ਆ ਭਾਈ, ਕਿ ਰੁਲਦੇ ਫਿਰਦੇ ਦੀ ਗੱਲ ਕਿਹਨੇ ਪੁੱਛਣੀ ਹੈ? ਪੁੱਛਦਾ ਹੁੰਦਾ ਸਤਿਗੁਰ, ਤੇ ਸਤਿਗੁਰ ਨਾਲ ਸਾਡਾ ਨਾਤਾ ਹੀ ਕੋਈ ਨਹੀਂ। ਸੋ ਭਾਈ ਸਤਿਗੁਰੂ ਦੀ ਸ਼ਰਣੀ ਆਉਂਦੇ ਆ ਤੇ ਸਤਿਗੁਰ ਦਾ ਜੋ ਵੀ ਬਚਨ ਸੁਣ ਲਿਆ ਨਾ, ਚਾਹੇ ਪੜ੍ਹ ਲਿਆ, ਬਸ ਉਹਨੂੰ ਮੰਨਣਾ, ਕੋਈ ਲੋੜ ਨਹੀਂ ਸਾਰਾ ਪੜ੍ਹਨ ਦੀ। ਬਸ ਚਾਹੇ ਇੱਕ ਓੰਕਾਰ ਤੋਂ ਸ਼ੁਰੂ ਤੋਂ ਜਿੱਥੇ ਕੁ ਤੈਨੂੰ ਸਮਝ ਆ ਗਈ, ਰੁਕ ਜਾ ਕਰੋ ਉੱਥੇ, ਕਿ ਭਾਈ ਇਹ ਬਚਨ ਮੈਂ ਜਦੋਂ ਇੱਕ ਤੇ ਹੀ ਰੁਕੇ ਨਾ ਵੀ ਮੈਂ ਤਾਂ ਸਾਰਾ ਕੁਛ ਇੱਕ ਹੀ ਸਮਝਣਾ, ਸਭ ਕੁਛ ਇੱਕ ਹੀ ਬਣਿਆ ਹੋਇਆ, ਤਦ ਜਾ ਕੇ ਤੇਰਾ ਪਾਰ ਉਤਾਰਾ ਹੋਣਾ। ਪੜ੍ਹਨ ਨੂੰ ਤਾਂ ਭਾਈ ਜਿੰਨੇ ਮਰਜ਼ੀ ਪੜ੍ਹੀ ਚੱਲ, ਪੜ੍ਹਿਆ ਮੁਕਤ ਨਾ ਹੋਏ। ਕਿਉਂ ਤੁਹਾਨੂੰ ਪੰਕਤੀ ਨਹੀਂ ਯਾਦ ਆਉਂਦੀ ਏ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਪਾਤਸ਼ਾਹ ਕਹਿੰਦੇ ਆ ਇਹ ਪੜ੍ਹਨਾ ਗੱਲ ਗੁੱਲ ਨਹੀਂ ਤੇਰੀ ਬਣਨੀ ਕੋਈ। ਤੇ ਆਪਾਂ ਤਾਂ ਕਹਾਣੀ ਪੜ੍ਹਨ ਤੇ ਰੱਖੀ ਹੋਈ ਹੈ ਸਾਰੀ, ਐਸੇ ਪੜ੍ਹੋ, ਤੈਸੇ ਪੜ੍ਹੋ, ਵੈਸੇ ਪੜ੍ਹੋ, ਇਹੋ ਜਿਹੀਆਂ ਗੱਲਾਂ। ਰੱਤੀ ਭਰ ਤੁਹਾਡੇ ਕੋਲ ਗਿਆਨ ਨਹੀਂ ਹੁੰਦਾ ਹੈ। ਤੇ ਭਾਈ ਆਪਣੇ ਆਪ ਨੂੰ ਉੱਚਾ ਸਮਝ ਕੇ ਤੁਸੀਂ ਕਹਿੰਦੇ ਪਤਾ ਨਹੀਂ ਅਸੀਂ ਕਿਹੜੇ ਬ੍ਰਹਮ ਗਿਆਨੀ ਬਣ ਗਏ ਹਾਂ। ਸੋ ਆਪਣੀ ਮੱਤ ਨੂੰ ਨੀਵੇਂ ਲੈ ਕੇ ਆਓ ਭਾਈ। ਆਪਣੀ ਜੋ ਸੋਚ ਹੈ ਨਾ, ਇਹ ਗੁਰੂ ਨਾਨਕ ਮੁਤਾਬਕ ਵਰਤੋ। ਗੁਰੂ ਨਾਨਕ ਸਾਹਿਬ ਦੀ ਮੱਤ ਉੱਚੀ ਹੈ, ਅਸੀਂ ਉਲਟ ਕੀਤਾ ਹੋਇਆ ਬਈ, ਅਸੀਂ ਹੰਕਾਰੀ ਬਣੇ ਖੜ੍ਹੇ ਹੈ ਧਨ ਦੌਲਤ ਦੇ। ਕਿ ਜਿਵੇਂ ਕਹਿੰਦੇ ਆ ਨਾ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਆਹੀ ਹਾਲ ਸਾਡੇ ਹੋਏ ਨੇ ਭਾਈ। ਚਾਰ ਪੈਸੇ ਕੀ ਆਏ, ਕਹਿੰਦੇ ਬਸ ਸਾਡੇ ਵਰਗਾ ਹੈ ਹੀ ਕੋਈ ਨਹੀਂ ਦੁਨੀਆ ਦੇ ਵਿੱਚ। ਸੋ ਭਾਈ ਨਰਕਾਂ ਦੇ ਵਾਸੀ ਨਾ ਬਣੋ। ਜੇ ਸਤਿਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਲੈਣੀਆਂ, ਹਰ ਜਸ ਰੇ ਮਨਾ ਗਾਇ ਲੈ ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਕਹਿਓ ਮਾਨ ਲੈ ਮੇਰੋ। ਬਈ ਸਤਿਗੁਰੂ ਪਾਤਸ਼ਾਹ ਦੇ ਬਚਨਾਂ ਨੂੰ ਮੰਨਿਆ ਕਰ, ਬਾਣੀ ਪੜ੍ਹਿਆ ਕਰ, ਸੁਣਿਆ ਕਰ, ਪਰ ਅਮਲ ਤੋਂ ਬਗੈਰ ਗੱਲ ਨਹੀਂ ਬਣਨੀ। ਅਮਲਾਂ ਤੋਂ ਬਗੈਰ ਤੇਰਾ ਖਹਿੜਾ।